ਨਬੀਆਂ ਦੇ ਪੁੱਤਰ ਅਲੀਸ਼ਾ ਦੇ ਕੋਲ ਆਏ, ਉਹਨੂੰ ਕਹਿਣ ਲੱਗੇ ਆ, ਗੁਜ਼ਾਰਿਸ਼ ਕੀਤੀ ਕਿ ਸਾਨੂੰ ਆਗਿਆ ਦੇ ਕਿ ਅਸੀਂ ਜਰਦਨ ਤੱਕ ਚੱਲੀਏ ਔਰ ਲੱਕੜੀਆਂ ਕੱਟ ਕੇ ਲਈਏ ਤਾਂ ਜੋ ਭਵਨ ਵੱਡਾ ਬਣ ਸਕੇ, ਭਵਨ ਨੂੰ ਬਣਾ ਲਈਏ, ਤੇਰੀ ਆਗਿਆ ਹੋਵੇ ਸਾਨੂੰ। ਹਾਲੇਲੂਇਆ। ਤੂੰ ਕੀ ਦੇ ਸਾਨੂੰ ਆਗਿਆ ਦੇ। ਤੁਸੀਂ ਨੇ ਕਿਹਾ ਠੀਕ ਹੈ, ਤੁਸੀਂ ਜਾਓ, ਜੇ ਤੁਹਾਡੇ ਮਨ 'ਚ ਰੱਬ ਨੇ ਗੱਲ ਪਾਈ ਆ ਤੇ ਜਾਓ ਫਿਰ ਕਰੋ ਤੁਸੀਂ। ਤੇ ਕਹਿੰਦੇ ਕਿਰਪਾ ਕਰਕੇ ਤੁਸੀਂ ਵੀ ਸਾਡੇ ਕੀ ਕਰੋ, ਨਾਲ ਹੀ ਚੱਲੋ। ਹਾਲੇਲੂਇਆ।
ਹਾਲੇਲੂਇਆ।
ਮੈਂ ਤੁਹਾਨੂੰ ਕਿਹਾ ਵੀ ਪਹਿਲੀ ਗੱਲ ਉਦਮ ਜਿਹੜਾ ਕਰ ਦਿੰਦੀ ਕਲੀਸਿਆ ਕਰ ਦਿੰਦੀ ਹੈ, ਖੁਦਾ ਦੇ ਖਾਦਮ ਨਹੀਂ ਕਰ ਦਿੰਦੇ। ਇਹ ਕਲੀਸਿਆ ਦਾ ਕੰਮ ਹੁੰਦਾ ਕਿ ਆਹ ਕੰਮ ਕਰਨਾ ਅਸੀਂ ਕਰੀਏ ਜੀ, ਆਪਾਂ ਕੰਮ ਇਦਾਂ ਕਰਨਾ। ਲਿਖਿਆ ਉਹ ਆਏ, ਉਹਨਾਂ ਨੇ ਅਲੀਸ਼ਾ ਨੂੰ ਕਿਹਾ ਕਿ ਅਸੀਂ ਆਹ ਕੰਮ ਕਰਨਾ ਹੈ ਤੇ ਕਰ ਲਈਏ ਜੀ। ਤੇ ਉਹਨੇ ਕਿਹਾ ਠੀਕ ਹੈ ਕਰੋ। ਉਹ ਖੁਸ਼ ਹੋਇਆ। ਆਮੀਨ। ਤੇ ਕਹਿੰਦੇ ਕਿਰਪਾ ਕਰਕੇ ਤੁਸੀਂ ਸਾਡੇ ਨਾਲ ਚੱਲੋ। ਇੱਕ ਖਾਦਮ ਦਾ ਨਾਲ ਹੋਣਾ ਬਹੁਤ ਜ਼ਰੂਰੀ ਹੈ। ਉਹਨਾਂ ਬਹੁਤ ਵਧੀਆ ਕੀਤਾ ਕਿਉਂਕਿ ਜਿੱਥੇ ਪ੍ਰਭੂ ਦੇ ਦਾਸ ਜਾਂ ਖਾਦਮ ਹੋਣਗੇ ਹਮੇਸ਼ਾ ਹੀ ਉੱਥੇ ਬਰਕਤ ਹੁੰਦੀ ਏ, ਆਸ਼ੀਸ਼ ਹੁੰਦੀ ਏ, ਹਮੇਸ਼ਾ ਹੀ ਉੱਥੇ ਅਗਵਾਈ ਹੁੰਦੀ ਏ, ਪਰਮੇਸ਼ਰ ਸਾਡੇ ਸੰਗ ਹੋ ਜਾਂਦਾ ਹੈ। ਹਾਲੇਲੂਇਆ। ਉਹਨਾਂ ਕਿਹਾ ਖਾਦਮ ਜੀ ਤੁਸੀਂ ਵੀ ਸਾਡੇ ਨਾਲ ਚੱਲੋ, ਸਾਡੇ ਸਾਥ ਚੱਲੋ ਤੁਸੀਂ ਵੀ। ਤੁਸੀਂ ਨੇ ਕਿਹਾ ਠੀਕ ਹੈ, ਮੈਂ ਵੀ ਤੁਹਾਡੇ ਨਾਲ ਚੱਲਦਾ ਹਾਂ। ਹਾਂ ਬੇਟਾ।
ਜਦ ਯਰਦਨ ਕੋਲ ਆਏ,
ਤੇ ਲਿਖਿਆ ਜਰਦਨ ਦੇ ਕੋਲ ਆਏ, ਤੇ ਲਿਖਿਆ ਜਦ ਜਰਦਨ ਦੇ ਕੋਲ ਆਏ ਤੇ ਲੱਕੜਾਂ ਕੱਟਣ ਲੱਗੇ, ਵੱਢਣ ਲੱਗੇ, ਤਾਂ ਏਦਾਂ ਹੋਇਆ ਜਦੋਂ ਟਾਹਣਾ ਵੱਢਦੇ ਹਾਂ, ਇੱਕ ਜਾਣੇ ਦੀ ਕੁਹਾੜੀ ਦਾ ਫਾਲਾ ਜਿਹੜਾ ਉਹ ਦਸਤੀ ਵਿੱਚੋਂ ਨਿਕਲ ਕੇ ਫਾਲਾ ਜਿਹੜਾ ਕੀ ਗਿਆ, ਖੂਹ ਦੇ ਵਿੱਚ ਜਾ ਕੇ ਡਿੱਗ ਪਿਆ।
ਉਹ ਲੱਕੜਾਂ ਵੱਢਣ ਲੱਗੇ। ਤਾਂ ਐ ਹੋਇਆ ਭਈ ਟਾਹਣਾ ਵੱਢਦਿਆਂ ਇੱਕ ਜਣੇ ਦੀ ਕੁਹਾੜੀ ਦਾ ਫਲ ਪਾਣੀ ਵਿੱਚ ਡਿੱਗ ਪਿਆ। ਸੋ ਉਹਨੇ ਦੁਹਾਈ ਦਿੱਤੀ ਕਿ ਹੇ ਮੇਰੇ ਸਵਾਮੀ ਜੀ, ਉਹ ਤਾਂ ਮੰਗਵੀਂ ਸੀ।
ਅਤੇ ਉਹਨੇ ਇਹ ਦੁਹਾਈ ਦਿੱਤੀ, ਹੇ ਮੇਰੇ ਸਵਾਮੀ ਜੀ, ਇਹ ਕੁਹਾੜੀ ਜਿਹੜੀ ਮੈਂ ਲਿਆਂਦੀ ਤੇ ਮੰਗ ਕੇ ਲਿਆਂਦੀ ਸੀ।
ਤਾਂ ਪਰਮੇਸ਼ਵਰ ਦੇ ਜਨ ਨੇ ਆਖਿਆ।
ਹੁਣ ਦੇਖੋ ਇੱਕ ਕਿੱਡੀ ਵੱਡੀ ਇੱਕ ਸ਼ਰਧਾ ਹੈ, ਕਿੱਡਾ ਵੱਡਾ ਇੱਕ ਉਹਨਾਂ ਦੇ ਅੰਦਰ ਇੱਕ ਅਦਬ, ਇੱਕ ਵਿਸ਼ਵਾਸ ਹੈ। ਪਹਿਲੇ ਕਹਿੰਦੇ ਕਿ ਗੁਰੂ ਜੀ ਸਾਨੂੰ ਆਗਿਆ ਕਰ, ਅਸੀਂ ਲੱਕੜੀਆਂ ਕੱਟ ਕੇ ਲਈ, ਤੇ ਇੱਥੋਂ ਤੱਕ ਜਿਹੜੇ ਲੱਕੜੀਆਂ ਕੱਟਣ ਗਏ ਨੇ ਕੁਹਾੜੀਆਂ ਵੀ ਆਪਣੀਆਂ ਨਹੀਂ, ਮੰਗਵੀਆਂ ਕੁਹਾੜੀਆਂ ਲੈ ਕੇ ਗਏ। ਕੀ ਆ ਆਪਣੀ ਕੁਹਾੜੀ ਤੱਕ ਨਹੀਂ ਹੈਗੀ ਉਹਨਾਂ ਕੋਲੇ, ਤੇ ਕੀ ਲੈ ਚਰਚ ਲਈ ਲੱਕੜੀਆਂ ਕੱਟਣ ਲੱਗੇ ਤਾਂ ਚਰਚ ਵੱਡਾ ਬਣ ਜਾਵੇ, ਆਪਾਂ ਬੱਲੀਆਂ ਕੱਟ ਕੇ ਲਿਆਈਏ ਤਾਂ ਜੋ ਚਰਚ ਕੀ ਬਣ ਜਾਏ, ਵੱਡੀ ਬਣ ਜਾਏ, ਸਾਡੀ ਜਗ੍ਹਾ ਥੋੜ੍ਹੀ ਹੈ, ਲੋਕ ਜ਼ਿਆਦਾ ਹੈ। ਤੇ ਇੱਥੇ ਮੈਂ ਕਹਿ ਰਿਹਾ ਸੋਚਿਆ ਕਿ ਕੋਈ ਚੀਜ਼ ਨਾ ਹੋਗੀ ਨਾ ਤਾਂ ਪਾਦਰੀ ਸੰਤ ਜੀ ਆਹ ਚੀਜ਼ ਨਹੀਂ ਹੈਗੀ, ਸੰਤ ਜੀ ਆਹ ਨਹੀਂ ਹੈਗੀ। ਉਹਨਾਂ ਕੋਈ ਅਲੀਸ਼ਾ ਨੂੰ ਨਹੀਂ ਕਿਹਾ ਕਿ ਸਾਨੂੰ ਆਹ ਚੀਜ਼ਾਂ ਦੀ ਲੋੜ ਹੈ। ਆਪਣੇ ਆਪ ਹੀ ਉਹਨਾਂ ਲੱਗ ਚੀਜ਼ਾਂ ਇਕੱਠੀਆਂ ਕੀਤੀਆਂ, ਮੰਗੀਆਂ ਲਿਆਂਦੀਆਂ ਤੇ ਲੱਕੜ ਕੱਟਣ ਚਲੇ ਗਏ। ਕਿੱਡੀ ਵੱਡੀ ਸ਼ਰਧਾ ਉਹਨਾਂ ਦੇ ਅੰਦਰ, ਕਿੱਡਾ ਵੱਡਾ ਵਿਸ਼ਵਾਸ ਹੈ, ਕਿੱਡਾ ਭੈ ਉਹਨਾਂ ਦੇ, ਜੇ ਭੈ ਨੂੰ ਦੱਸ ਰਹੀ ਹੈ ਉਹਨਾਂ ਦੀ ਗੱਲ, ਤੇ ਕਿੱਡਾ ਹੀ ਭੈ ਹੈ। ਹਾਲੇਲੂਇਆ। ਤੇ ਲਿਖਿਆ ਇੱਕ ਦਿਨ ਜਦੋਂ ਕ- ਫਾਲਾ ਟਾਹਣਾ ਵੱਢ ਰਿਹਾ ਸੀ ਤੇ ਫਾਲਾ ਜਾ ਕੇ ਖੂਹ ਦੇ ਵਿੱਚ ਡਿੱਗ ਪਿਆ ਤੇ ਕੀ ਹੋਇਆ?
ਹਾਂ ਬੇਟਾ।
ਤਾਂ ਉਸਨੇ ਦੁਹਾਈ ਦਿੱਤੀ, ਹਾਏ ਮੇਰੇ ਸੁਆਮੀ ਜੀ, ਉਹ ਤਾਂ ਮੰਗਵੀਂ ਸੀ।
ਤੇ ਲਿਖਿਆ ਉਸਨੇ ਦੁਹਾਈ ਦਿੱਤੀ, ਹਾਏ ਮੇਰੇ ਸਮਾਮੀ ਜੀ, ਹਾਏ ਮੇਰੇ ਸਮਾਮੀ, ਇਹ ਜੋ ਫਾਲਾ ਹੈ ਕੁਹਾੜੀ ਜੋ ਮੰਗਵੀਂ ਸੀ।
ਤਾਂ ਪਰਮੇਸ਼ਰ ਦੇ ਜਨ ਨੇ ਆਖਿਆ, ਉਹ ਕਿੱਥੇ ਡਿੱਗਿਆ?
ਤਾਂ ਪਰਮੇਸ਼ਰ ਦੇ ਜਨ ਨੇ ਆਖਿਆ, ਉਹ ਫਾਲਾ ਕਿੱਥੇ ਡਿੱਗਾ ਹੈ?
ਉਹਨੇ ਉਸ ਨੂੰ ਉਹ ਥਾਂ ਵਿਖਾਇਆ।
ਤੇ ਲਿਖਿਆ ਉਸਨੇ ਉਹਨੂੰ ਉਹ ਥਾਂ ਵਿਖਾਤਾ ਜਿੱਥੇ ਉਹ ਫਾਲਾ ਡਿੱਗਾ ਹੋਇਆ ਸੀ। ਉਹ ਖੂਹ ਦੇ ਵਿੱਚ ਜਾ ਕੇ ਫਾਲਾ ਡਿੱਗ ਪਿਆ।
ਤਾਂ ਉਸਨੇ ਲੱਕੜੀ ਦਾ ਇੱਕ ਡੰਡਾ ਵੱਢ ਕੇ ਉਸ ਥਾਂ ਪਾ ਦਿੱਤਾ।
ਤੇ ਲਿਖਿਆ ਅਲੀਸ਼ਾ ਨੇ ਕੀ ਕੀਤਾ? ਇੱਕ ਲੱਕੜੀ ਦਾ ਡੰਡਾ ਵੱਢ ਕੇ ਉਸ ਫਾਲੇ ਵਾਲੇ ਜਗ੍ਹਾ ਤੇ ਕੀ ਦਿੱਤਾ? ਪਾ ਦਿੱਤਾ।
ਤਾਂ ਲੋਹਾ ਤਰਨ ਲੱਗ ਪਿਆ।
ਤੇ ਲੋਹਾ ਤਰਨ ਲੱਗ ਪਿਆ। ਹਾਲੇਲੂਇਆ। ਕਦੀ ਇਸ ਤਰ੍ਹਾਂ ਹੋ ਸਕਦਾ ਕਿ ਫਾਲੇ ਲੱਕੜੇ ਦੇ ਨਾਲ ਲੋਹਾ ਤਰਨ ਲੱਗ ਪਵੇ? ਕਦੀ ਹੋਇਆ ਇਦਾਂ ਕਿ ਇਦਾਂ ਤਰ ਕੇ ਬਾਹਰ ਆ ਜਾਏਗਾ? ਅਲੀਸ਼ੇ ਨੂੰ ਖੜਨ ਦਾ ਉਹਨਾਂ ਦਾ ਇਹੀ ਮਕਸਦ ਕਿ ਇੱਕ ਰੱਬ ਦੇ ਖਾਦਮ ਨੂੰ ਨਾਲ ਲਿਆ ਕਿ ਇਹ ਸਾਡੇ ਨਾਲ ਹੋਵੇਗਾ ਤੇ ਕੋਈ ਮੁਸੀਬਤ ਆਵੇਗੀ ਤੇ ਕੀ ਜਾਵੇਗੀ? ਟਲ ਜਾਵੇਗੀ। ਤੇ ਉਦਾਂ ਹੀ ਹੋਇਆ। ਆਮੀਨ। ਠੀਕ ਹੈ, ਉਦਾਂ ਹੀ ਹੋਇਆ ਜਿਸ ਤਰ੍ਹਾਂ ਉਹਨਾਂ ਵਿਸ਼ਵਾਸ ਦੇ ਨਾਲ ਕਹਿੰਦੇ, ਸਮਾਮੀ ਸਾਡੇ ਨਾਲ ਚੱਲ। ਹਾਲੇਲੂਇਆ। ਤੇ ਲਿਖਿਆ ਕਿ।